ਮੂੰਹ ਤੇ ਮੁੱਕਾ ਮਾਰ ਕੇ ਉਹ ਸੁੱਟ ਦੂਗੀ।
ਹਾਂ ਆਹ ਵੇਖ ਲਓ।
ਹਾਂ,
ਜੇ ਮੈਂ ਤੁਹਾਡੇ ਘਰੇ ਆ ਕੇ ਜੋ ਗਲਤ ਕੰਮ ਕਰਦੀ ਆ, ਆ ਮੇਰੇ ਨਾਲ ਉੱਚੀ ਉੱਚੀ ਆਵਾਜ਼ ਕੱਢਾਂਗੀ। ਦੱਸੋ, ਇਹਨਾਂ ਦੇ ਘਰੇ ਜਾਂਦੀ ਮੈਂ ਗਲਤ ਕੰਮ ਕਰਦੀ ਆ, ਮੈਨੂੰ ਪਤਾ ਉਹਦੀ ਮੰਮੀ ਥੱਲੇ ਆ, ਤੇ ਮੈਂ ਐਡੀ ਐਡੀ ਉੱਚੀ ਆਵਾਜ਼ ਕਰਾਂਗੀ? ਮੈਂ ਕਹਾਂਗੀ ਨਾ ਹੌਲੀ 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 ਹੌਲੀ। ਹਾਂ, ਜੇ ਅਗਰ ਇਹਨੇ ਸਾਨੂੰ ਦੇਖਿਆ, ਮੈਨੂੰ ਅਲਫ ਨੰਗੀ ਨੂੰ ਦੇਖਿਆ ਜਾਂ ਉਹਨੂੰ ਮੁੰਡੇ ਨੂੰ ਦੇਖਿਆ, ਇਹ ਸਾਡੇ ਥੱਪੜ ਹੀ ਮਾਰ ਸਕਦੇ, ਉਸੇ ਟਾਈਮ ਵੀਡੀਓ ਬਣਾਉਂਦੀ।
ਇਹ ਨਾ ਜਦੋਂ ਮੈਂ ਪੌੜੀਆਂ ਚੜੀ ਆ, ਇਹਨੇ ਪੌੜੀਆਂ ਪੈਰਾਂ ਦੀ ਆਵਾਜ਼ ਸੁਣ ਕੇ ਨਾ ਇਹ ਉੱਥੋਂ ਨੱਠ ਕੇ ਇੱਥੇ ਆ ਗਈ ਫਟਾਫਟ, ਤੇ ਆ ਮੁੰਡਾ ਇੱਥੇ ਪਰਦੇ ਦੇ ਓਹਲੇ, ਏਦਾਂ ਪਰਦੇ ਦੇ ਓਹਲੇ ਆਪਣਾ ਜੋ ਵੀ ਕਰ ਰਿਹਾ, ਠੀਕ ਆ। ਬੰਦਾ ਕਿੰਨੀ ਦੇਰ ਬਾਅਦ ਆਪਣੀ ਹਾਲਤ ਵਿੱਚ ਆਂਦਾ ਆ, ਠੀਕ ਆ। ਮੈਂ ਉਸ ਹਾਲਤ ਵਿੱਚ ਨਹੀਂ ਦੇਖਿਆ। ਗੱਲ ਕੁਛ ਨਹੀਂ, ਮੈਂ ਕਿਰਾਏ ਤੇ ਰੱਖੇ ਹੋਏ ਆ ਮਹੰਤ, ਉੱਪਰ ਗਲਤ ਕੰਮ ਕਰਦੇ ਪਏ ਸੀ। ਹੈਂ, ਇਹਦਾ ਮਤਲਬ ਇਹ ਥੋੜੋ ਵਾ ਕਿ ਜੇ ਮੈਂ ਤੈਨੂੰ ਰੱਖ ਲਿਆ ਆ ਜਾਂ ਤੂੰ ਰਹਿਣੀ ਪਈ ਆ ਤੇ ਤੂੰ ਰੰਗ ਬਰੰਗੇ ਬੁਲਾ ਬੁਲਾ ਕੇ ਤੇ ਆਹ ਕੰਮ ਕਰਾਏਂਗੀ। ਉੱਪਰ ਜਾ ਕੇ ਦੇਖ ਕੇ ਆ ਪਰਦਾ ਸਾਰਾ ਗੰਦਾ ਹੋਇਆ ਪਿਆ। ਨਹੀਂ, ਜਦੋਂ ਉਹਨੇ ਮੇਰੇ ਪੈਰਾਂ ਦੀ ਆਵਾਜ਼ ਸੁਣੀ ਨਾ ਤੇ ਉਹ ਨੱਠ ਕੇ ਬੈੱਡ ਦੇ ਉੱਪਰ ਨੂੰ ਚਲੀ ਗਈ, ਤੇ ਉਹ ਮੁੰਡਾ ਪਰਦੇ ਦੇ ਓਹਲੇ ਹੋ ਗਿਆ। ਪਰਦੇ ਦੇ ਨਾਲ ਹੋ ਕੇ ਉਹਨੇ ਗੰਦ ਮੰਦ ਸਾਰਾ ਪਰਦੇ ਦੇ ਨਾਲ ਸਾਫ਼ ਕੀਤਾ। ਪਹਿਲਾਂ ਵੀ ਇੱਕ ਇਹਨੇ ਮਹੰਤ ਰੱਖਿਆ ਸੀ, ਉਹਨੇ ਇੱਥੋਂ ਪੌੜੀ ਲਵਾ ਲਈ ਸੀ।
ਅੱਛਾ,
ਪਹਿਲਾਂ ਵੀ ਹੋਇਆ ਇਹ, ਇੱਕ ਵਾਰੀ ਨਹੀਂ ਹੋਇਆ, ਬੜੀ ਵਾਰੀ ਹੋਇਆ।
ਪੌੜੀ ਕਿੱਦਾਂ ਮਤਲਬ ਲਗਾ ਲਈ?
ਇੱਥੋਂ ਪੌੜੀ ਲਗਵਾ ਲਈ ਸੀ ਉੱਪਰ ਚੜਨ ਵਾਸਤੇ, ਗਲਤ ਕੰਮਾਂ ਵਾਸਤੇ ਆ।
ਮਤਲਬ ਗਲਤ ਗਲਤ ਕੰਮ ਕੀਤੇ ਜਾ ਰਹੇ।
ਮੂੰਹ ਤੇ ਮੁੱਕਾ ਮਾਰ ਕੇ ਉਹ ਸੁੱਟ ਦੂਗੀ।
ਹਾਂ ਆਹ ਵੇਖ ਲਓ।
ਹਾਂ,
ਭਈ ਇਹਦੇ ਬਿਆਨ ਲਵਾਈਓ ਆ ਬਾਬੇ ਦੇ, ਠੀਕ ਆ।
ਆ ਦੇਖ, ਕਹਿੰਦੇ ਕੁਛ ਨਹੀਂ ਦੇਖਦਾ, ਆ ਦੇਖਦਾ ਨਹੀਂ, ਅੰਨੇ ਬਣਾਉਂਦੇ ਅਗਲੇ ਬੰਦੇ ਨੂੰ।
ਨਿਸ਼ਾਨ ਵੀ ਭਾਜੀ ਦੇ।
ਹਾਂਜੀ ਬਾਬਾ ਜੀ, ਇਲਜ਼ਾਮ ਲਗਾ ਰਹੇ ਨੇ ਤੁਹਾਡੇ ਉੱਤੇ।
ਦੇਖੋ ਭਾਜੀ, ਆ ਗੱਲ ਆ, ਮੈਨੂੰ ਸਵੇਰੇ ਕੀਤਾ ਸੀ, ਮੈਂ ਕੀਤਾ ਸੀ ਗੁਰੂ ਨੂੰ ਫੋਨ। ਗੁਰੂ ਦੀ ਸੀਗੀ ਬਲੈਕ ਐਂਡ ਤੇਰੇ ਵਧਾਈ, ਠੀਕ ਆ। ਚਲੋ ਗੁਰੂ ਨੇ, ਮੈਂ ਪਹਿਲਾਂ ਗੁਰੂ ਨੂੰ ਫੋਨ ਕੀਤਾ ਸੀ, ਗੁਰੂ ਨੇ ਨਹੀਂ ਚੱਕਿਆ, ਤਾਂ ਗੁਰੂ ਨੇ ਫਿਰ ਫੋਨ ਚੱਕਿਆ। ਮੈਨੂੰ ਕਹਿੰਦੀ ਚੱਲ ਤੂੰ ਆ ਜਾ ਬੱਚਾ। ਮੈਂ ਆ ਕੇ, ਤੁਹਾਨੂੰ ਪਤਾ ਅੱਜ ਪੰਜਾਬ ਬੰਦ ਆ, ਟ੍ਰੈਫਿਕ ਬਹੁਤ ਲੱਗਾ ਹੋਇਆ ਰਾਮ ਮੰਡੀ, ਠੀਕ ਆ। ਤੇ ਮੈਂ ਮਤਲਬ ਕਿ ਮੇਰਾ ਡਰਾਈਵਰ ਹੀ ਆ ਤੇ
ਹਾਂ, ਡਰਾਈਵਰ ਨਹੀਂ, ਜੋ ਮੈਨੂੰ ਕਹਿੰਦੀ ਸੀ ਉਹ ਕਹਿ, ਜੋ ਮੈਨੂੰ ਕਹਿੰਦੀ ਸੀ ਤੂੰ, ਜੋ ਮੈਨੂੰ ਕਹਿੰਦੀ ਸੀ ਉਹ ਕਹਿ।
ਕੀ ਕਿਹਾ ਪਹਿਲਾਂ ਮੈਨੂੰ ਬਿਆਨ ਦੇ ਦੇ, ਚੁੱਪ ਕਰ। ਹਾਂ, ਤੇ ਚਲੋ ਡਰਾਈਵਰ ਜੋ ਮਰਜ਼ੀ ਆ, ਠੀਕ ਆ। ਇਹਨਾਂ ਦੇ ਘਰ ਤਾਂ ਨੀ ਮੈਂ ਲੈ ਕੇ ਆਉਂਦੀ। ਬਾਕੀ ਮੈਂ ਲੇਟ ਹੋ ਗਿਆ, ਮੈਂ ਫੋਨ ਕੀਤਾ ਉਹਨੂੰ, ਮੈਂ ਆਪਣੇ ਗੁਰੂ ਭਾਈ ਨੂੰ, ਉਹ ਮੇਰੇ ਗੁਰੂ ਦਾ ਚੇਲਾ, ਉਹ ਵੀ ਛੋਟਾ ਆ, ਮੈਂ ਵੱਡਾ ਆ। ਤੇ ਉਹ ਕਹਿੰਦੀ ਵੀ ਅਸੀਂ ਚਲੇ ਗਏ ਆ, ਤੇ ਮੈਂ ਕਿਹਾ ਮੈਂ ਚੱਲ ਜਾਵਾਂ ਇੱਥੋਂ। ਕਹਿੰਦੀ 10 ਮਿੰਟ ਇੱਥੇ ਬਹਿ ਜਾ, ਅਸੀਂ ਆਉਂਦੇ ਪਏ। ਮੈਂ ਬਹਿ ਗਈ, ਠੀਕ ਆ। ਇਹ ਆਈ ਉੱਤੇ ਆਂਟੀ, ਮੈਂ ਉਹਦਾ ਫੋਨ ਆਇਆ ਸੀ ਉਹਦੇ, ਉਹ ਮੇਰੇ ਭਰਾ ਦਾ, ਠੀਕ ਆ। ਤੇ ਮੈਂ ਲਾਇਆ ਸੀ ਅੰਦਰ ਫੋਨ ਚਾਰਜਰ। ਤੁਸੀਂ ਬਾਬਾ ਮੈਂ ਤੁਸੀਂ ਰਹੋ, ਤੁਸੀਂ ਕਹਿੰਦੀ ਟੈਸਟ ਟੂਸਟ ਕਰਾਉਣ ਪਰਦੇ ਤੇ ਕਰਾ ਲਓ। ਬਾਕੀ ਕੀ ਕਹਿੰਦੇ ਆ, ਇਹ ਆਈ ਉੱਤੇ, ਜੇ ਸਾਨੂੰ ਸੈਕਸ ਕਰਦਿਆਂ ਨੂੰ ਦੇਖਦੀ ਸੀ ਤਾਂ ਸਾਡੀ ਵੀਡੀਓ ਬਣਾਉਂਦੀ, ਉਸ ਟਾਈਮ ਆ ਕੇ ਮੇਰੇ ਥੱਪੜ ਵੀ ਮਾਰ ਸਕਦੀ ਸੀ ਨਾ। ਇਹ ਕਹਿੰਦੀ ਆਵਾਜ਼ ਆਉਂਦੀ ਸੀ। ਚਲੋ ਮੈਂ ਇਹ ਕਹਿੰਦੀ ਆ, ਹੁਣ ਮੈਂ ਤੁਹਾਡੇ ਘਰੇ ਆਉਂਦੀ ਆ, ਜੇ ਮੈਂ ਤੁਹਾਡੇ ਘਰੇ ਆ ਕੇ ਜੋ ਗਲਤ ਕੰਮ ਕਰਦੀ ਆ, ਆ ਮੇਰੇ ਨਾਲ ਉੱਚੀ ਉੱਚੀ ਆਵਾਜ਼ ਕੱਢਾਂਗੀ। ਦੱਸੋ, ਇਹਨਾਂ ਦੇ ਘਰੇ ਜਾਂਦੀ ਮੈਂ ਗਲਤ ਕੰਮ ਕਰਦੀ ਆ, ਮੈਨੂੰ ਪਤਾ ਉਹਦੀ ਮੰਮੀ ਥੱਲੇ ਆ, ਤੇ ਮੈਂ ਐਡੀ ਐਡੀ ਉੱਚੀ ਆਵਾਜ਼ ਕਰਾਂਗੀ? ਮੈਂ ਕਹਾਂਗੀ ਨਾ ਹੌਲੀ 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 ਹੌਲੀ। ਇਹ ਕਹਿੰਦੀ ਪੌੜ, ਉਸੇ ਟਾਈਮ ਮੇਰੇ ਥੱਪੜ ਮਾਰਦੀ। ਅੱਗੇ ਵੀ ਮੈਂ ਆਉਂਦੀ ਆ। ਹੁਣ ਦੇਖੋ, ਉਹ ਮੇਰਾ ਗੁਰੂ ਖੁਸਰਾ ਆ, ਖੁਸਰਾ ਨਾਲ ਤੇ ਇੱਥੇ ਕਿਹਨੇ ਆਣਾ ਆ, ਦੱਸੋ? ਉਹ ਮੇਰਾ ਮਾਲਕ ਮੈਨੂੰ ਕੱਟੇ, ਮੈਨੂੰ ਮਾਰੇ, ਜੋ ਮਰਜ਼ੀ ਕਰੇ, ਮੈਂ ਤਾਂ ਆਪਣੇ ਗੁਰੂ ਕੋਲ ਹੀ ਆਣਾ ਆ।
ਪਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਹੰਤਾਂ ਦੇ ਨਾਲ ਮੁੰਡੇ ਵੀ ਕਾਫੀ ਜ਼ਿਆਦਾ ਮੁੰਡੇ ਵੀ ਆਉਂਦੇ ਆ।
ਕੋਈ ਵੀ ਨਹੀਂ ਇੱਥੇ ਮੁੰਡਾ ਆਇਆ, ਕੋਈ ਵੀ ਨਹੀਂ। ਹਾਂ, ਉਹ ਮੇਰੇ ਗੁਰੂ ਭਾਈ ਦਾ ਜਨਮ, ਮੇਰੇ ਉਹ ਗੁਰੂ ਭਾਈ ਦਾ ਜਨਮ ਦਿਨ ਸੀਗਾ, ਉਹ ਪਾਰਟੀ ਅਸੀਂ ਜ਼ਰੂਰ ਆਪਾਂ ਪਿੱਛੇ ਆ ਪਲਾਟ ਦੇ ਨਾਲ ਕੀਤੀ ਸੀ।
ਕੋਈ ਨਹੀਂ, ਉੱਪਰੋਂ ਹੀ ਫੜਾਉਂਗੀ, ਉੱਪਰੋਂ ਹੀ। ਉੱਪਰੋਂ ਹੀ ਫੜਾਉਂਗੀ।
ਕੋਈ ਮੁੰਡੇ ਨੇ ਖੱਪ ਨਹੀਂ ਪਾਇਆ ਕਿਸੇ ਨੇ, ਉਹ ਆਪਣੇ ਅਗਲੇ ਪੀ ਕੇ ਖਾ ਕੇ ਆਪਣੇ ਘਰੇ ਗਏ ਆਰਾਮ ਨਾਲ।
ਹੂੰ ਹੂੰ
ਠੀਕ ਆ, ਬਾਕੀ ਸਾਡੇ ਤੇ ਗਲਤ ਇਲਜ਼ਾਮ ਲਾ ਰਹੀ ਆ। ਹਾਂ, ਜੇ ਅਗਰ ਇਹਨੇ ਸਾਨੂੰ ਦੇਖਿਆ, ਮੈਨੂੰ ਅਲਫ ਨੰਗੀ ਨੂੰ ਦੇਖਿਆ ਜਾਂ ਉਹਨੂੰ ਮੁੰਡੇ ਨੂੰ ਦੇਖਿਆ, ਇਹ ਸਾਡੇ ਥੱਪੜ ਹੀ ਮਾਰ ਸਕਦਾ। ਉਸੇ ਟਾਈਮ ਵੀਡੀਓ ਬਣਾਉਂਦੀ, ਫੋਨ ਇਹਦੇ ਹੱਥ 'ਚ ਸੀਗਾ।
ਇਹ ਨਾ ਜਦੋਂ ਮੈਂ ਪੌੜੀਆਂ ਚੜੀ ਆ, ਇਹਨੇ ਪੌੜੀਆਂ ਪੈਰਾਂ ਦੀ ਆਵਾਜ਼ ਸੁਣ ਕੇ ਨਾ ਇਹ ਉੱਥੋਂ ਨੱਠ ਕੇ ਇੱਥੇ ਆ ਗਈ ਫਟਾਫਟ, ਤੇ ਆਹ ਮੁੰਡਾ ਇੱਥੇ ਪਰਦੇ ਦੇ ਉੱਲੇ ਏਦਾਂ ਪਰਦੇ ਦੇ ਉੱਲੇ ਆਪਣਾ ਜੋ ਵੀ ਕਰ ਰਿਹਾ, ਠੀਕ ਆ।
ਹੋਰ ਦੇਖੋ,
ਬੰਦਾ ਕਿੰਨੀ ਦੇਰ ਬਾਅਦ ਆਪਣੀ ਹਾਲਤ ਵਿੱਚ ਆਉਂਦਾ ਆ, ਠੀਕ ਆ। ਮੈਂ ਉਸ ਹਾਲਤ ਵਿੱਚ ਇਹਨੂੰ ਦੇਖਿਆ, ਉਤੋਂ ਇਹਨੇ ਬਕਵਾਸ ਉਹ ਕੀਤੀ ਜਿਹੜੀ ਕਦੀ ਨਾ ਕੀਤੀ ਹੋਵੇ।
ਠੀਕ ਆ, ਦੇਖੋ ਉੱਤੋਂ ਬੈਠ ਤੇ ਕਹਿੰਦੀ, ਮੈਂ ਕਹਿ ਨਹੀਂ ਸਕਦਾ, ਚਲੋ ਤੁਸੀਂ ਵੀ ਮੇਰੇ ਭਰਾ ਹੋ।
ਕੀ ਨਾਮ ਆਪਣਾ? ਕੀ ਗੱਲ ਕੀ ਹੋਈ?
ਗੱਲ ਕੁਛ ਨਹੀਂ, ਮੈਂ ਕਿਰਾਏ ਤੇ ਰੱਖੇ ਹੋਏ ਆ ਮਹੰਤਾ, ਉੱਪਰ ਗਲਤ ਕੰਮ ਕਰਦੇ ਪਏ ਸੀ।
ਅੱਛਾ।
ਹੈ ਮੈਂ ਜੇ ਕਿਹਾ ਤੇ ਜਿਹੜੀ ਉਹਨਾਂ ਦੀ ਗੁਰੂ ਆ ਉਹ ਉਲਟ ਮੈਨੂੰ ਪੈਣ ਡਈ ਪਈ ਹੈ।
ਅੱਛਾ।
ਇਹਦਾ ਮਤਲਬ ਇਹ ਥੋੜੋ ਵਾ ਵੀ ਜੇ ਮੈਂ ਤੈਨੂੰ ਰੱਖ ਲਿਆ ਆ ਜਾਂ ਤੂੰ ਰਹਿਣੀ ਪਈ ਆ ਤੇ ਤੂੰ ਰੰਗ ਬਰੰਗੇ ਬੁਲਾ ਬੁਲਾ ਕੇ ਤੇ ਆਹ ਕੰਮ ਕਰਾਏਂਗੀ। ਉੱਪਰ ਜਾ ਕੇ ਦੇਖ ਕੇ ਆ ਪਰਦਾ ਸਾਰਾ ਗੰਦਾ ਹੋਇਆ ਪਿਆ।
ਨਹੀਂ, ਜਿਹੜੇ ਇੱਥੇ ਮਹੰਤ ਰਹਿੰਦੇ ਸੀਗੇ ਉਹੀ ਗਲਤ ਕੰਮ ਕਰ ਰਹੇ ਸੀ ਜਾਂ ਕੋਈ ਬਾਹਰੋਂ ਆ ਕੇ?
ਉਹਨਾਂ ਦੇ ਕੋਲ ਆਂਦੇ ਆ ਜਿਹੜੇ।
ਬਾਹਰੋਂ ਆ ਕੇ।
ਆਹੋ,
ਤੇ ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚੇ, ਕੀ ਕਾਰਵਾਈ ਕੀ ਹੋ ਰਹੀ?
ਉਹ ਮੈਨੂੰ ਕਹਿੰਦੇ ਆ ਜੀ ਤੁਸੀਂ ਉੱਥੇ ਜਾ ਕੇ ਕਮਿਸ਼ਨਰ ਦੇ ਪੇਸ਼ ਹੋਵੋ, ਇੱਥੇ ਨਹੀਂ ਕਹਿੰਦੇ ਤੁਹਾਡਾ ਕੁਝ ਵੀ ਨਹੀਂ ਬਣਨਾ।
ਅੱਛਾ, ਤੇ ਇਹ ਕਦੋਂ ਦੀ ਗੱਲ, ਕਦੋਂ ਦੀ ਹੈ?
ਆਹ ਅੱਜ ਦੀ ਗੱਲ ਆ, ਹੁਣ ਦੀ ਥੋੜੀ ਦੇਰ ਪਹਿਲਾਂ।
ਤੇ ਜਦੋਂ ਤੁਸੀਂ ਇੱਥੇ ਉੱਪਰ ਪਹੁੰਚੇ ਕੀ ਦੇਖਿਆ ਤੁਸੀਂ?
ਜਦੋਂ ਮੈਂ ਉੱਪਰ ਇੱਥੇ ਥੱਲੇ ਖੜੀ ਆ, ਮੈਂ ਆਵਾਜ਼ਾਂ ਸੁਣੀਆਂ, ਮੈਂ ਪੌੜੀਆਂ 'ਤੇ ਚੜੀ, ਜਦੋਂ ਉਹਨੇ ਮੇਰੇ ਪੈਰਾਂ ਦੀ ਆਵਾਜ਼ ਸੁਣੀ ਨਾ ਤੇ ਉਹ ਨੱਠ ਕੇ ਬੈੱਡ ਦੇ ਉੱਪਰ ਨੂੰ ਚਲੀ ਗਈ, ਤਾਂ ਉਹ ਮੁੰਡਾ ਪਰਦੇ ਦੇ ਓਹਲੇ ਹੋ ਗਿਆ। ਪਰਦੇ ਦੇ ਨਾਲ ਹੋ ਕੇ ਉਹਨੇ ਗੰਦਮੰਦ ਸਾਰਾ ਪਰਦੇ ਦੇ ਨਾਲ ਸਾਫ਼ ਕੀਤਾ।
ਠੀਕ, ਤੇ ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਕੁਛ ਨਹੀਂ ਕਰਦੀ ਮੈਂ, ਇਹਨੂੰ ਕਹਿੰਦੀ ਵੀ ਉਹ ਨਹੀਂ ਆਣੀ ਚਾਹੀਦੀ। ਇਹਨੇ ਮੇਰੇ ਵੱਲ ਪਹਿਲਾਂ 35,000 ਰੁਪਈਆ ਕੱਢਿਆ ਸੀ, ਹੁਣ ਮੇਰੇ ਵੱਲ 70-75,000 ਰੁਪਈਆ ਕੱਢਦੀ ਪਈ ਹੈ। ਠੀਕ ਆ, ਮੈਂ ਉਹ ਵੀ ਮੰਨ ਗਈ, ਮੈਂ ਕਿਹਾ ਦੇ ਦੂੰਗੀ। ਠੀਕ ਆ, ਹੁਣ ਮੈਨੂੰ ਕੀ ਕਹਿੰਦੀ ਆ ਕਿ ਅੱਜ ਪੈਸੇ ਸੁੱਟ ਤੇ ਮੈਂ ਅੱਜ ਖਾਲੀ ਕਰ ਦਿੰਦੀ। ਮੈਂ ਚੋਰੀਆਂ ਕਰਦੀ ਆ ਵੀ ਮੈਂ ਚੋਰੀਆਂ ਕਰਕੇ ਲਿਆ ਕੇ ਦੇਣੇ ਇਹਨੂੰ ਅੱਜ ਪੈਸੇ?
ਤੇ ਇਹ ਅੱਜ ਦੇ ਕਰਕੇ ਸਾਰੇ ਵਿਵਾਦ ਹੋਇਆ ਜਾਂ ਪਹਿਲੇ ਵੀ ਕੋਈ ਲੜਾਈ ਝਗੜਾ ਸੀਗਾ?
ਪਹਿਲਾਂ ਵੀ ਇੱਕ ਇਹਨੇ ਮਹੰਤ ਰੱਖਿਆ ਸੀ, ਉਹਨੇ ਇੱਥੋਂ ਪੌੜੀ ਲਵਾ ਲਈ ਸੀ।
ਅੱਛਾ।
ਪਹਿਲਾਂ ਵੀ ਹੋਇਆ ਇਹ, ਇੱਕ ਵਾਰੀ ਨਹੀਂ ਹੋਇਆ, ਬੜੀ ਵਾਰੀ ਹੋਇਆ।
ਪੌੜੀ ਕਿੱਦਾਂ ਮਤਲਬ ਲਗਾ ਲਿਆ?
ਇੱਥੋਂ ਪੌੜੀ ਲਗਵਾ ਲਈ ਸੀ ਉੱਪਰ ਚੜਨ ਵਾਸਤੇ, ਗਲਤ ਕੰਮਾਂ ਵਾਸਤੇ ਆ।
ਮਤਲਬ ਗਲਤ ਗਲਤ ਕੰਮ ਕੀਤੇ ਜਾ ਰਹੇ। ਠੀਕ ਹੈ।
ਤੇ ਗੱਲ ਹੋ ਗਈ ਨਿਆਣੇ ਵਾਲੀ ਗੱਲਾਂ
ਕੋਈ ਗੱਲ ਨਹੀਂ, ਦੱਸਦੀ ਆ।
ਭਾਜੀ,
ਕਰਦੇ ਪਏ ਹੋ।
ਤੂੰ ਤਾਲਾ ਲਿਆ ਜਾ,
ਆ ਸਾਰਾ ਘਰ ਕੱਚਾ ਸੀਗਾ, ਮੇਰੇ ਗੁਰੂ ਨੇ ਸਾਰਾ ਜਾ ਕੇ ਅੰਦਰ ਦੇਖ ਲਓ, ਟੈਲਾਂ ਤੱਕ ਮੇਰੇ ਗੁਰੂ ਨੇ ਰਸੋਈ ਤੱਕ ਬਣਵਾਈ ਆ।
ਜਾ ਉੱਥੋਂ ਤਾਲਾ ਲੈ, ਤਾਲਾ ਲੈ ਕੇ ਆ।
ਠੀਕ ਆ, ਬਾਕੀ ਪੈਸੇ ਦੇ ਅਸੀਂ ਕੁਛ ਨਹੀਂ ਮੰਗੇ, ਸਾਡੇ ਤੇ ਗਲਤ ਇਲਜ਼ਾਮ ਲਾ ਰਹੀ ਆ।
ਕੀ ਲਾਸਟ ਮੰਗ ਕੀ ਕਰਦੇ ਹੋ ਤੁਸੀਂ?
ਹਾਂ, ਗਲਤ ਇਲਜ਼ਾਮ ਲਾ।
ਅਗਰ ਜੇ ਸਾਨੂੰ ਭਾਜੀ ਦੇਖੋ, ਜੇ ਮੇਰੇ ਤੋਂ ਸਬੂਤ ਹੋਗਾ ਮੈਂ ਤਾਂ ਹੀ ਤੁਹਾਡੇ ਤੇ ਐਕਸ਼ਨ ਚੱਕੂੰਗੀ, ਜੇ ਮੇਰੇ ਤੋਂ ਸਬੂਤ ਹੀ ਨਾ ਹੋਗਾ ਮੈਂ ਤੁਹਾਡੇ ਤੇ ਕਾਹਤੇ ਐਕਸ਼ਨ ਚੱਕ ਲੂੰਗੀ? ਬਿਨਾਂ ਗੱਲ ਚੱਕ ਲੂੰਗੀ?
ਪਹਿਲਾਂ ਵੀ ਪੌੜੀਆਂ ਬਿਨਾਂ ਗੱਲ ਤੋਂ ਹੀ ਲੱਗ ਗਈਆਂ, ਪਹਿਲਾਂ ਵੀ ਬੰਦੇ ਬਿਨਾਂ ਗੱਲ ਤੋਂ ਹੀ ਵੜ ਗਏ ਸੀ ਅੰਦਰ, ਵੜ ਵੜ ਕੇ ਕਰਕੇ ਪੈਸੇ ਤੇ ਕੱਢ ਦਿੱਤੇ।
ਜੇ ਸਾਨੂੰ ਫੜਦੀ ਤਾਂ ਵੀਡੀਓ ਬਣਾਉਂਦੀ। ਦੇਖੋ, ਉਹ ਸੀਗੀ ਮੇਰੇ ਗੁਰਭਾਈ ਦੀ ਗਲਤੀ, ਪੌੜੀਆਂ ਚੜ੍ਹ ਕੇ ਮੁੰਡਾ, ਇਹਨੇ ਪੁੱਛਿਆ ਮੈਂ ਪੌੜੀਆਂ ਚੜ੍ਹ ਕੇ ਮੁੰਡਾ ਬਣਾਇਆ ਜਾਂ ਮੈਂ ਕੂੜੇ ਵਾਲਾ ਅੰਦਰ ਵਾੜਿਆ ਜਾਂ ਮੈਂ ਇੱਥੋਂ ਕੋਈ ਹੋਰ ਮੁੰਡਾ ਇਹਦੇ ਨੱਠ ਕੇ ਗਿਆ?
ਹਾਂ, ਇਹ ਕੁਛ ਹੀ ਕਰਦੇ ਆ ਇਹ, ਕਦੀ ਕੋਈ ਵਾੜ ਲਿਆ, ਕਦੀ ਕੋਈ ਕੱਢਤਾ, ਕਦੀ ਕੋਈ ਵਾੜ ਲਿਆ।
ਦੱਸੋ।
ਹੁਣ ਇਹ ਨਵਾਂ ਹੀ, ਹੁਣ ਇਹ ਨਵਾਂ ਹੀ ਚੇਲਾ।
ਅਸੀਂ ਨਹੀਂ ਏਦਾਂ ਦੇ ਹੈਗੇ, ਅਸੀਂ ਨਹੀਂ ਹੈਗੇ ਏਦਾਂ ਦੇ, ਅਸੀਂ ਨਹੀਂ ਹੈਗੇ।
ਹਾਂ, ਹੁਣ ਇਹ ਨਵਾਂ ਹੀ ਦਵਾਂ ਹੀ ਚੇਲਾ ਤੇਰੇ ਨਹੀਂ ਮੈਂ ਪੈਸੇ ਦੇਣੇ।
ਸਾਡੇ ਹੁਣੀ ਪੈਸੇ ਦੀ ਹੁਣੇ ਮੈਂ ਮਕਾਨ ਖਾਲੀ ਕਰਾਂਗੇ। ਸਾਰਾ ਮੇਰੇ ਗੁਰੂ ਨੇ ਪੈਸਾ ਲਾਇਆ ਆ।
ਚਲੋ।
ਗਲਤ ਕੰਮ ਕਰਾਂਗੇ, ਮੈਂ ਇੰਨੀ ਨਿਵਾਸ ਨਹੀਂ ਕਰਾਂਗੀ। ਤੁਹਾਡੇ ਸਾਹਮਣੇ ਮੇਰੇ
ਜੇ ਇਹਨਾਂ ਨੂੰ ਸਾਡਾ ਗਲਤ ਕੰਮ ਲੱਗਦਾ ਵਾ, ਠੀਕ ਹੈ, ਸਾਨੂੰ ਕੱਲ ਨੂੰ ਪੈਸੇ ਦੇ ਦੇਣ ਜਿਹੜੇ ਅਸੀਂ ਆਪਣੇ ਇੱਥੇ ਕਮਰੇ ਤੇ ਲਾਏ ਆ।
ਮੇਰੇ ਗੁਰੂ ਨੇ 75,000 ਲਾਇਆ।
ਲਾਏ ਆ।
ਉਹ ਗੁਰੂ ਗੁਰੂ ਬਾਖਾ ਉਹ ਮੇਰੇ ਮਾਰਦੀ ਆ, ਉਹ ਮੇਰੇ ਮਾਰਦੀ ਆ, ਤੇਰੇ ਮੁੰਡਾ ਤੇਰੇ ਕੁੜੀ।
ਸਾਨੂੰ ਜਿਹੜੇ ਮੁੰਡੇ ਆਉਂਦੇ ਉਹ ਤੂੰ ਦੁੱਧ ਦੀ ਪੁੱਛੀ ਹੈ, ਸਾਨੂੰ ਕਹਿੰਨੀ ਹੈ।
ਇਹ ਅਕਲ ਨਾਲ ਰਹੀ ਤੈਨੂੰ
ਤੇ ਤੂੰ ਵੀ ਅਕਲ ਨਾਲ ਬੋਲ, ਤੂੰ ਵੀ ਮਾਵਾਂ ਵਰਗੀ ਹੈ।
ਤਾਲਾ ਲਾਈ, ਨਿਕਲੂਗੇ ਬਾਹਰ, ਤਾਲਾ ਲਾਈ।
ਕਿਹੜੇ ਤੂੰ ਘਰ
ਚੋਰੀਆਂ ਕਰਕੇ
ਕੋਈ ਗੱਲ ਨਹੀਂ, ਹੁਣ ਤਾਲਾ ਹੀ ਲੱਗੂਗਾ।
ਮੇਰੇ ਮੇਰਾ ਕੋਈ
ਜਦੋਂ ਮੈਂ ਤੁਹਾਡੇ ਪੈਸੇ ਦਊਂਗੀ।
ਕੋਈ ਇੱਥੇ ਕੁਛ ਨਹੀਂ ਹੋਇਆ ਸੀਗਾ। ਮੇਰੇ ਗੁਰੂ ਨੇ ਸਾਰੀ ਤਿਆਰੀ ਕਰਵਾਈ ਆ।
ਪਤਾ ਕਿੱਦਾਂ
ਸਿੱਧੀ ਜਿਹੀ ਗੱਲ ਮੈਂ ਸੁਣ ਲੂੰਗੀ।
ਕੱਢਣੀਆਂ ਨਹੀਂ, ਕੱਢਣੀਆਂ ਮੈਂ ਹੋਰ ਤੈਨੂੰ ਕੀ ਹਾਂ।
ਕਿਉਂ? ਕਿਹੜੀ ਗੱਲੋਂ? ਕਿਉਂ?
ਗਾਲਾਂ ਹੀ ਕੱਢਣੀਆਂ ਮੈਂ।
ਕਿਉਂ? ਕਿਹੜੀ ਗੱਲ ਕੱਢੂਗੀ ਉੱਤੋਂ?
ਹਾਂ।
ਫਿਰ ਮੈਂ ਕਿਹਾ ਜਗ੍ਹਾ ਤੇ ਹੱਥ ਰੱਖ, ਮੈਨੂੰ ਚਰਾਗ ਦੇ। ਫਿਰ ਥੱਲੇ ਚਲੇ ਗਈ। ਜੇ ਇੰਨੀ ਸੱਚੀ ਸੀ ਕਿ ਚੱਲਦੇ ਤਾਂ ਮੈਨੂੰ ਜਗ੍ਹਾ ਤੇ। ਮੈਂ ਕਿਸੇ ਦੇ ਘਰੇ ਗਲਤ ਕੰਮ ਕਰਦੀ, ਮੈਨੂੰ ਨੀ ਪਤਾ ਉਹਦੀ ਕੁੜੀ ਆ।
ਜਗ੍ਹਾ ਤੇ ਫੜ ਕੇ ਦਿਖਾ। ਹਰ ਜਗ੍ਹਾ ਤੇ ਤੈਨੂੰ ਮੈਂ ਪਾੜਾ ਮੂੰਹ ਤੇ ਮੁੱਕਾ ਮਾਰ ਕੇ ਉਹ ਸੁੱਟ ਦੂੰਗੀ।
ਆਹ ਦੇਖ ਲਓ।
ਹਾਂ।
ਆਹ ਦੇਖੋ, ਧੱਕੇ ਵਾਲੀ ਕਾਰ ਥੱਪੜ ਮਾਰ ਰਹੀ ਆ।
ਕਹੂੰਗੀ।
ਹਾਂ, ਗਲਤ ਇਲਜ਼ਾਮ ਲਾ ਰਹੀ ਆ।
ਏਦਾਂ ਦੀਆਂ ਗੰਦਿਆਂ ਨੂੰ ਤਾਂ ਮੈਂ ਉੱਧਰ ਨਾ ਜਗ੍ਹਾ ਟੇਕਣ ਦਵਾਂ।
ਤੇਰੇ ਵਰਗੇ ਆ। ਹਾਂ।
ਹਾਂ।
ਚੱਲ ਬਸ।
ਬਿਲਕੁਲ, ਤਸਵੀਰਾਂ ਗੀਤਾ ਕਲੋਨੀ ਦੇ ਦਿਖਾ ਰਹੇ ਹਾਂ, ਜਿੱਥੇ ਇੱਕ ਘਰ ਦੇ ਵਿੱਚ ਜੋ ਤੁਸੀਂ ਦੇਖ ਸਕਦੇ ਹੋ ਪਵਾੜਾ ਪਿਆ ਸੀਗਾ। ਇੱਥੇ ਦੱਸਿਆ ਜਾ ਰਿਹਾ ਕਿ ਮਹੰਤਾਂ ਨੇ ਉੱਪਰ ਮੁੰਡੇ ਬੁਲਾਏ ਪਏ ਸੀਗੇ। ਜਦੋਂ ਇਹ ਸਾਰੇ ਗੱਲਬਾਤ ਜੋ ਇਹਨਾਂ ਦੇ ਇੱਥੇ ਰਹਿੰਦੇ ਨੇ, ਜਿਨ੍ਹਾਂ ਦਾ ਮਕਾਨ ਆ, ਉਹਨਾਂ ਨੂੰ ਪਤਾ ਲੱਗੀ ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ। ਤਸਵੀਰਾਂ ਜਲੰਧਰ ਦੇ ਗੀਤਾ ਕਲੋਨੀ ਦੇ ਦਿਖਾ ਰਹੇ ਤੁਹਾਨੂੰ।
ਮਹੰਤ ਰਹਿੰਦੇ ਕਿਰਾਏ ਤੇ, ਉਹ ਕਹਿੰਦੇ ਕਿਰਾਏ ਤੇ ਇਹਨਾਂ ਦੀ ਕੋਈ ਮਹੰਤ ਨਹੀਂ ਆਣੇ ਚਾਹੀਦੇ ਹੈਗੇ। ਜਦੋਂ ਆਪਾਂ ਕਿਰਾਏ ਤੇ ਦਿੱਤਾ, ਉਦੋਂ ਕੋਈ ਐਗਰੀਮੈਂਟ ਹੋਇਆ ਹੋਵੇ, ਫੇਰ ਤਾਂ ਆਪਾਂ ਕਰਾਂਗੇ ਜੀ ਮੇਰਾ ਵੀ।
ਪਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਮਹੰਤ ਦੇ ਨਾਲ ਚਾਰ ਚਾਰ ਮੁੰਡੇ ਆ ਰਹੇ, ਕੋਈ ਇੱਦਾਂ ਦਾ।
ਭਾਜੀ, ਇਹ ਮੈਂ ਥੋੜੀ ਆ ਕੇ ਦੇਖ ਰਿਹਾ, ਇਹ ਤੇ ਇਹਨਾਂ ਨੂੰ ਪਤਾ ਹੋਏਗਾ, ਇਹ ਆਪਣਾ ਦੱਸਣਗੇ ਵਿਚਾਰ ਕਿਹੜੇ ਬੰਦੇ ਆਏ ਆ, ਕਿਹੜੇ ਨਹੀਂ ਆਏ।
ਤੇ ਹੁਣ ਤੁਸੀਂ ਅੱਜ ਇੱਥੇ ਪਹੁੰਚੇ ਹੋ, ਕੋਈ ਲਿਖਤੀ ਕੰਪਲੇਂਟ ਆਈ ਤੁਹਾਨੂੰ?
ਕੁਛ ਨਹੀਂ ਮੇਰਾ ਵੀਰ, ਹਲੇ ਤੱਕ ਇੱਥੇ ਇਹੋ ਜਿਹੀ ਚੀਜ਼ ਦਿਖੀ ਹੈਗੀ ਵੀ ਜੇ ਕੋਈ ਇਦਾਂ ਦੀ ਗੱਲ ਹੋਈ ਹੋਵੇ।
ਠੀਕ ਹੈ ਜੀ। ਕੀ ਨਾਮ ਸਰ ਆਪਣਾ?
ਇਹ ਐਸਏ ਸਤਪਾਲ ਸਿੰਘ, ਭਾਰਗੋ ਕੈਂਪ ਥਾਣਾ ਡਿਊਟੀ।